ਸਹਿਆ ਕੁਛ ਨਹੀਂ ਨਾ ਆਇਆ ਕੋਈ ਗਲਤ ਨਹੀਂ ਕਿੰਨੇ ਵਜੇ ਇੱਥੇ ਨਾਲ ਗੱਲ ਕਰੇ ਇਹ ਤਾਂ ਮੈਂ ਵੀ ਇੱਥੇ ਨਹੀਂ ਕਿ ਮੈਂ ਖੁਦ 4 ਵਜੇ ਸਬ ਇੰਸਪੈਕਟਰੇ ਮੇਰੀ ਡਿਊਟੀਸ਼ਨ ਲੇ ਲਾ ਮੈਂ ਵੀ ਰਾਤ ਨੂੰ 8 ਵਜੇ ਪਹੁੰਚਿਆ ਇੱਥੇ ਤਾਂ ਮੈਨੂੰ ਖਬਰ 8 ਵਜੇ ਮਿਲਦੀ ਹੈ ਕਿ ਇੱਕ ਬੱਚਾ ਜਵਾ ਡੁੱਬ ਗਿਆ ਹੈ ਫਾਦਰ ਕਿਹੜਾ ਕਿਹੜਾ ਨਾ ਕੋਈ ਫਾਦਰ ਕਿੱਥੇ ਹੈ ਇਹਨਾਂ ਦੇ ਫਾਦਰ ਮਿਸਤਰੀ ਹੈਗੇ ਉਹ ਵਿਚਾਰੇ ਕੱਲ ਥਾੜੀ ਲਾਂਗੇ ਹੈਗੇ ਉਹ ਸ਼ਾਮ ਨੂੰ ਆਏ ਹੈ ਤੇ ਉਹਨਾਂ ਨੂੰ ਸ਼ਾਮ ਨੂੰ ਹੀ ਦੱਸਿਆ ਗਿਆ ਕਿ ਮੁੰਡਾ ਨਹੀਂ ਮਿਲ ਰਿਹਾ ਤਾਂ ਮੁੰਡੇ ਦੀ ਖੋਜ ਕੀਤੀ ਹੈ ਨਾਲ ਤਫੀਰੋ ਇਹਨਾਂ ਨੂੰ ਇਹ ਪਵਾ ਲਗਾ ਕੇ ਮੁੰਡਾ ਇੱਥੇ ਆਣਾ ਆ। ਕੀ ਨਾਮ ਸੀ ਮੁੰਡੇ ਦਾ ਤੇ ਕਿੰਨੀ ਉਮਰ ਸੀ? ਮੁੰਡੇ ਦਾ ਨਾਮ ਜੀ ਇਹਦਾ ਕਰੀਬ ਰੋਹਿਤ ਕੁਮਾਰ ਨਾਮ ਹੈ। ਹੋਰ ਇਹਨਾਂ ਦੀ ਉਮਰ ਹੈਗੀ ਜੀ 22 ਸਾਲ ਕਰੀਬ ਰਨਿੰਗ ਹੈ। ਕਿੰਨਾ ਕਿਲੋਟਰ ਸੀ ਇਹ ਜੋ ਪ੍ਰਾਹ ਹੈ? ਨਹੀਂ ਭਰਾ ਹੈਗੇ ਤਿੰਨ ਭਰਾ ਹੈਗੇ ਆ। ਇੱਕ ਮਲੇਸ਼ੀਆ ਹੈਗਾ ਇਹ ਮੁੰਡਾ। ਦੇਖਿਓ ਵੱਡੇ ਵਾਲਾ ਇੱਥੇ ਹੀ ਹੈ ਉਹ ਇੱਥੇ ਆਪਣਾ ਲੋਹੇ ਸਰੀਏ ਦਾ ਕੰਮ ਕਰਦਾ ਹੈ। ਕੀ ਕਹਿੰਦੇ ਗੰਦੇ ਬਹੁਤ ਜ਼ਰੂਰ ਕੋਈ ਨੂੰ ਦੋ ਕੁ ਬੋ ਆਏ ਤੇ ਇਹ ਕਹਿੰਦੇ ਕਿ ਪ੍ਰਸ਼ਾਸਨ ਇਹ ਚੀਜ਼ ਨੂੰ ਬੰਦ ਕਰਾਇਆ ਜਾਏ। ਕਿਉਂਕਿ ਢਿੱਲ ਹੈਗੀ ਪਰ ਤੇ ਮਤਲਬ ਆਹੀ ਢਿੱਲ ਵੀ ਨਹੀਂ ਕਹਿੰਦੇ ਆਹੀ ਇਹ ਕਹਿੰਦੇ ਕਿ ਇੱਥੇ ਪੈਰਾ ਰੱਖਿਆ ਜਾਵੇ ਵਿਚ ਵਿਚ ਜਿਹੜੇ ਬੰਦੇ ਬੱਚੇ ਇੰਦਰ ਨਾਂਦੇ ਆ ਗਏ ਉਹਨਾਂ ਨੂੰ ਇਹ ਬੋਲਿਆ ਇਹਨਾਂ ਨੂੰ ਢੜਾਇਆ ਜਾਏ ਇਥੋਂ ਬਹੁਤ ਕਰੀ ਪਹਿਲੇ ਵੀ ਸਨ ਤੇ ਇੱਥੇ ਪਹਿਲੇ ਪਿਛਲੇ ਸਾਲ ਵੀ ਦੋ ਦਿਨ ਮੋਤਾਂ ਹੋਈਆਂ ਹਨ ਅੱਜ ਇਹ ਮੋਤ ਹੋਈ ਹੈ ਤਾਂ ਇਸ ਕਰਕੇ ਆਹੀ ਤੇ ਹੀ ਸਾਡੇ ਕੋਲ ਕਹਿਣਾ ਪ੍ਰਸ਼ਾਸਨ ਲਈ ਆਹੀ ਕੁਝ ਨਹੀਂ ਕਹਿ ਸਕਦੇ ਆਹੀ ਇਹੀ ਕਹਿੰਦੇ ਇਸ ਤਰ੍ਹਾਂ ਮਤਲਬ ਦੁਪਹਿਰ ਦਾ ਟਾਈਮ ਹੈ ਚੱਕਰ ਮਾਰਿਆ ਜਿਹੜਾ ਬੰਦਾ ਮਿਲੇ ਉਹਨਾਂ ਨੂੰ ਫੜ ਕੇ ਇਥੋਂ ਢੜਾਇਆ ਜਾਏ ਉਹਨਾਂ ਦੇ ਘਰਾਂ ਤੱਕ ਉਹਨਾਂ ਦੇ ਮਾਪਿਆਂ ਤੋਂ ਅਕਰ ਬੜ ਦਿੱਤੀ ਜਾਏ ਵੀ ਤੁਹਾਡਾ ਬੱਚਾ ਇੱਥੇ ਆ ਰਿਹਾ ਇਹਨੂੰ ਰੋਕਿਆ ਜਾਏ ਨਹੀਂ ਤਾਂ ਅਸੀਂ ਦੂਸਰੇ ਆਪਣੇ ਤਰੀਕੇ ਨਾਲ ਰੋਕਾਂਗੇ ਥੋੜੀ ਫਸੀ ਹੋਰ ਲੱਗੇਗੀ ਹਾਂਜੀ ਤੇ ਕਿਸੇ ਤਰ੍ਹਾਂ ਸੈਂਟਰ ਦੇ ਵਿੱਚ ਹਾਂਜੀ ਸੈਂਟਰ ਤੇ ਸਗਾ ਕਿਨਾਰੇ ਤੇ ਇਦਾਂ ਡੰਪਰ ਆ 10 15 ਫੁੱਟ ਇਧਰ 10 15 ਫੁੱਟ ਉੱਪਰ ਉਹ ਸੈਂਟਰ ਦੇ ਜਿਵੇਂ 60 ਸੂਟ ਲੱਗੀ ਕਿਹੜੀ ਇਹ 60 ਸੂਟ ਲੱਗੀ ਨਹੀਂ ਮੈਂ ਧਿਆਨ ਨਹੀਂ ਮਾਰਿਆ 60 ਸੂਟ ਤਾਂ ਨਹੀਂ ਲੱਗੀ ਹੋਣੀ ਕੋਈ ਉਹ ਤਾਂ ਜਾਲ ਚ ਫਸਿਆ ਸੀਗਾ ਤਾਂ ਉਹ ਦਿਨਾਂ ਦੇ ਵਿੱਚ ਤੁਸੀਂ ਵੀ ਜਾਂਦੇ ਡਾਈਵ ਕਰਦੇ ਡਾਈਵਿੰਗ ਕਰਕੇ ਆ ਨਾ ਕਰਦੇ ਹੋ ਬਹੁਤ ਸਾਰੇ ਨੌਜਵਾਨਾਂ ਦੀ ਡੈਥ ਹੁੰਦੀ ਸਰੋ ਮੰਦੀ ਨੇ ਬੱਚੇ ਰਜਾਨਾ ਜੀ ਤੁਸੀਂ ਪੂਰੇ ਪੰਜਾਬ ਦੀ ਗੱਲ ਕਰੋ 70 80 ਬੱਚੇ ਰਜਾਨਾ ਡੁੱਬ ਰਹੇ ਆ ਰਜਾਨਾ ਕੁਛ ਉੱਧਾ 10% ਉੱਧਾ ਵਾ ਜਿਹੜੇ ਘਰੋਂ ਦੁਖੀ ਹੋਵੇ ਛਾਲਾ ਮਾਰਦੇ ਆ ਜੇ ਵਿਆਸਪੁਰ ਤੋਂ ਕੁੜੀ ਨੇ ਛਾਲ ਮਾਰੀ ਆ ਤੇ ਕੰਬਰਸਰ ਮੁੰਡੇ ਨੇ ਛਾਲ ਮਾਰੀ ਆ ਜੇ ਉੱਧਰ ਜਾਣਾ ਸੀ ਹਾਂਜੀ ਕੀ ਕਹਿੰਦੇ ਚੰਦੇ ਲੱਗਦਾ ਨੋਜਵਾਨਾਂ ਨੂੰ ਨਹੀਂ ਆਣਾ ਤੇ ਦੇਣਾ ਸਮਝਾ ਰਜਾਨਾ ਦੇਖੋ ਲੱਖਾਂ ਵੀਡੀਓ ਬਣਾਉਗੇ ਹਜ਼ਾਰਾਂ ਵੀਡੀਓ ਬਣਾਉਣਾ ਪਰ ਲੋਕਾਂ ਨੂੰ ਤਾਂ ਵੀ ਰੇਲ ਨਹੀਂ ਹੋ ਰਹੇ ਲੋਕ ਕੀ ਕਰ ਸਕਣਗੇ ਬਾਕੀ ਸਾਡੀ ਸੰਸਥਾ ਹੈਗੀ ਬਾਬਾ ਦੀਪ ਸਿੰਘ ਗੜਦੀਵਾਲ ਤੋਂ ਅਸੀਂ ਉਹਨਾਂ ਵੱਲੋਂ ਰੇਫਰੀ ਸੇਵਾ ਕਰਦੇ ਆ ਤੁਹਾਡਾ ਹੁੰਦਾ ਸੀ ਕੀ ਹੋ ਗਿਆ ਹਾਂਜੀ ਹੋ ਗਿਆ ਬੋਡੀ ਬਰਬਾਰ ਦੇ ਹਾਲੇ ਕਰ ਦਿੱਤੀ ਪਿੰਡ ਕਰਾੜੀ ਹੈ ਦਤਾਰਪੁਰ ਦੇ ਨੇੜੇ ਉੱਥੋਂ ਦਾ ਇੱਕ ਨੌਜਵਾਨ ਜਿਹੜਾ ਹੈ ਉਹ ਲਾਪਤਾ ਹੋ ਗਿਆ ਇੱਥੇ ਤੇ ਕੱਲ ਸ਼ਾਮੀ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈ ਅੱਜ ਸਵੇਰੇ ਵੀ ਲੱਭਿਆ ਤੇ ਹੁਣ ਜਿਹੜੇ ਗੋਤਾਖੋਰਾਂ ਦੀ ਟੀਮਾਂ ਨੇ ਦੇਖਿਆ ਤੇ ਉਹ ਮੁੰਡਾ ਇੱਥੇ ਮ੍ਰਿਤਕ ਪਾਇਆ ਗਿਆ ਇਸ ਥਾਂ ਦੇ ਉੱਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਹਨ ਆਮ ਤੌਰ 'ਤੇ ਹਰ ਗਰਮੀਆਂ ਦੇ ਵਿੱਚ ਦੋ ਤਿੰਨ ਮੋਤਾਂ ਇੱਥੇ ਹੁੰਦੀਆਂ ਨੇ ਪਰ ਮੋਤਾਂ ਵੀ ਜਾਂਗੇ ਇਹਦੇ ਅੰਦਰ 20-24 ਸਾਲ ਦੇ ਮੁੰਡਿਆਂ ਦੀ ਹੁੰਦੀਆਂ ਨੇ ਇੱਥੇ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਜਦੋਂ ਨੌਜਵਾਨ ਨਹਾਣਾਂ ਦੇ 1-150-200-200 ਮੁੰਡਾ ਇ ਕਿਤੇ ਬਿਨਾਂ ਨੌਜਵਾਨ ਇਥੇ ਨੰਦੇ ਨੇ ਤੇ ਕਈ ਵਾਰ ਇਹ ਹਾਦਸੇ ਹੋ ਜਾਂਦੇ ਆ ਜਿਹੜੇ ਹਾਦਸੇ ਨਹੀਂ ਹੋਣੇ ਚਾਹੀਦੇ ਅੱਜ ਉਹਦਾ ਹੀ ਇੱਕ ਪ੍ਰਣਾਮ ਸਰੂਪ ਇਹ ਜੀ ਸਾਹਮਣੇ ਆਈ ਹੈ ਕਿ ਜਿਹੜਾ ਮੁੰਡਾ ਹੈ ਮਾਪਿਆਂ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਜੀ ਤਾਂ ਸਾਕਸ਼ਨ ਵੀ ਲੱਗਦਾ ਨਹੀਂ ਕਿ ਅੱਲੇ ਕਿ ਲੀ ਕਾਰਜਗਾਰੀ ਨਾ ਤਾਂ ਇੱਕ ਕੋਈ ਲੋਕ ਵੀ ਕਹਿ ਰਹੇ ਆ ਕਹਿੰਦੇ ਕਿ ਕੋਈ ਵੀ ਨਾ ਇਤ ਲਾਗਨ ਹੁੰਦਾ ਤਾਂ ਦੇਖ ਰੇ ਕਰਨੀ ਚਾਹੀਦੀ ਇਹਨਾਂ ਨੂੰ ਜਗ੍ਹਾ ਪਿੱਡ ਡੜਾਣਾ ਚਾਹੀਦਾ ਇਥੋਂ ਭਾਜੀ ਇਹ ਕਈ ਵਾਰੀ ਹਾਦਸੇ ਜਦੋਂ ਵੀ ਆਂਦਾ ਉਸ ਇੱਕ ਦੋ ਦਿਨ ਜਦੋਂ ਬਸ ਹਾਈਲਾਈਟ ਹੋ ਜਾਂਦਾ ਉਸ ਤੋਂ ਬਾਅਦ ਫਿਰ ਉਹ ਵੀ ਮਾਮਲਾ ਖੰਡਾ ਹੋ ਜਾਂਦਾ ਕੋਈ ਰ ਤਤ ਜਾਜੀਪੁਰ ਤੇ ਜਿਹੜੀ ਦਰਤਾਰਪੁਰ ਦੀ ਨਹਿਰ ਜਾਂਦੀ ਹੈ ਬਹੁਤ ਹਾਲਾਤ ਮਾੜੇ ਨੇ। ਪੂਰਾ ਪ੍ਰਸ਼ਾਸਨ ਦਾ ਤਾਂ ਕੰਮ ਇਹ ਬਣ ਚੁੱਕਾ ਹੈ ਪ੍ਰਸ਼ਾਸਨ ਕੋ ਉਹਦੇ ਹਾਦਸੇ ਦਾ ਇੰਤਜ਼ਾਰ ਕਰਦਾ ਹੈ ਔਰ ਹਾਦਸਾ ਹੋਣ ਤੋਂ ਬਾਅਦ ਜਾਗਦਾ ਹੈ ਫਿਰ ਮੁੜ ਕੇ ਆਪਣੀ ਨੀਂਦ ਦੇ ਵਿੱਚ ਹੋ ਜਾਂਦਾ ਹੈ। ਮੈਂ ਇਹ ਗੱਲ ਮਹਿਸੂਸ ਕਰਦਾ ਵੀ ਇੱਥੇ ਜਦੋਂ ਪਤਾ ਹੈ ਵੀ ਸੈਂਕੜੇ ਨੌਜਵਾਨਾਂ ਆਉਂਦੇ ਆ ਤਾਂ ਕਿਉਂ ਪ੍ਰਸ਼ਾਸਨ ਇੱਥੇ ਕੋਈ ਵਿਵਸਥਾ ਨਹੀਂ ਕਰਦਾ? ਕਿਉਂ ਇੱਥੇ ਕੋਈ ਜਾਲਾ ਨਹੀਂ ਲਾਂਦਾ? ਕਿਉਂ ਇੱਥੇ ਕੋਈ ਇਦਾਂ ਦੀ ਵਿਵਸਥਾ ਖੜੀ ਨਹੀਂ ਕਰਦਾ ਜਿਸ ਦੇ ਨਾਲ ਨੌਜਵਾਨਾਂ ਦੀ ਮੌਤ ਜਿਹੜੀ ਉਹ ਰੁਕ ਸਕੇ। ਮੈਂ ਇਹੀ ਗੱਲ ਕੱਲ ਵੀ ਜੇ ਇੱਥੇ ਕੋਈ ਵੀ ਬੱਚਾ ਨਾ ਆਂਦਾ ਤਾਂ ਉਹਦਾ ਜ਼ਿੰਮੇਵਾਰ ਸਿੱਧਾ-ਸਿੱਧਾ ਪ੍ਰਸ਼ਾਸਨ ਹੋਵੇਗਾ ਅਸੀਂ ਐਸਐਚਓ ਤਲਵਾੜਾ ਨੂੰ ਵੀ ਇਹ ਗੱਲ ਕਹਿਤੀ ਹੈ ਅਸੀਂ ਨੈਬ ਸੀਲਰ ਨੂੰ ਕਹਿ ਦੇਣੀ ਹੈ ਅਸੀਂ ਸਰਕਾਰ ਨੂੰ ਵੀ ਇਹ ਗੱਲ ਕਹਿ ਦੇਣੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਾਂ ਪੁਲਿਸ ਲੱਗੇ ਜਾਂ ਇੱਥੇ ਜਾਲਾ ਲੱਗੇ ਜਿਹਦੇ ਨਾਲ ਮਾਵਾਂ ਦੇ ਪੁੱਤ ਜਿਹੜੇ ਆ ਉਹ ਮਰਨ ਤੋਂ ਬਚਾਏ ਜਾ ਸਕਣ ਸਾਖੀਆਂ ਦੇ ਨਾਲ ਇੱਥੇ ਕਰੀਬ 3:00 ਵਜੇ ਨਹਾਉਣ ਆਇਆ ਸੀਗਾ ਤੇ ਪਾਣੀ ਡੂੰਘਾ ਹੋਣ ਕਾਰਨ ਇਹਦੀ ਇੱਥੇ ਨਹਿਰ 'ਚ ਡੁੱਬ ਗਿਆ ਫਿਰ ਅੱਜ ਰੈਸਕਿਊ ਟੀਮ ਨੇ ਇਹਨੂੰ ਜਦੋਂ ਕਾਲਿਆ ਤੇ ਇਹਦੀ ਜਿਹੜੀ ਮ੍ਰਿਤਕ ਪਾਇਆ ਗਿਆ ਜੀ ਜੇ ਕੀ ਲੱਗਦਾ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ ਇੱਥੇ ਕਈ ਪਹਿਲੇ ਵੀ ਮੌਤਾਂ ਹੋ ਚੁੱਕੀਆਂ ਨੇ ਕੋਈ ਵੀ ਬੰਦੋਬਸਤ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਤੱਕ ਨਹੀਂ ਇੱਥੇ ਆਂਦਾ ਜਦੋਂ ਹਾਦਸਾ ਦਾ ਉਸ ਦਿਨ ਯਾਦ ਆਉਂਦੀ ਹੈ ਪੁਲਿਸ ਨੂੰ ਲੋਕ ਕਹਿੰਦੇ ਕਿ ਉਸ ਤੋਂ ਪਹਿਲੇ ਕੋਈ ਨਹੀਂ ਪੁੱਛਦਾ ਇਹ ਜਿਹੜਾ ਬ੍ਰਿਜ ਹੈ ਇਹ ਜਿੱਥੇ ਹਾਦਸਾ ਹੋਇਆ ਹੈ ਇਹ ਬ੍ਰਿਜ ਆੜਦੀ 8880 ਹੈ ਇਹ ਜਿਹੜਾ ਹਰ ਰੋਜ਼ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ ਫੇਰ ਵੀ ਪ੍ਰਸ਼ਾਸਨ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ ਕਿ ਇੱਥੇ ਅਸੀਂ ਆਈਏ ਔਰ ਇੱਥੇ ਜਿਹੜੇ ਨੌਜਵਾਨ ਨਾਂਦੇ ਆ ਉਹਨਾਂ ਨੂੰ ਰੋਕੀਏ ਅਤੇ ਜੇ ਕੋਈ ਨਹੀਂ ਰੁਕਦਾ ਤੇ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਕਰੀਏ ਪਰ ਪ੍ਰਸ਼ਾਸਨ ਦਾਵੇ ਵੱਡੇ ਵੱਡੇ ਕਰਦਾ ਕਿ ਅਸੀਂ ਰੋਕ ਰਹੇ ਹਾਂ ਜੀ ਨੌਜਵਾਨਾਂ ਨੂੰ ਪਰ ਮੈਂ ਤੁਸੀਂ ਇੱਥੋਂ ਚੰਤੀ ਤਲਵਾੜੇ ਤੋਂ ਸ਼ੁਰੂ ਹੁੰਦੀ ਕੰਢੀ ਨਹਿਰ ਦਾ ਵੱਡੇ ਨੇ ਇਹ ਚੀਜ਼ ਜਗ੍ਹਾ 'ਚ ਇਹ ਮੋੜੇ ਦਾ ਅੱਜ ਹਾਸਾ ਹੋਇਆ ਡੁੱਬਣ ਦੇ ਨਾਲ ਇੱਥੇ ਇਹਦੀ ਪਰਲੀ ਸਾਈਡ 'ਤੇ ਮੈਂ ਦੇਖਿਆ ਗਲਾਸ ਪਏ ਆ ਡਰਿੰਕ ਵਗੈਰਾ ਵੀ ਜਿਹੜੇ ਨੌਜਵਾਨ ਇੱਥੇ ਆ ਕੇ ਨਸ਼ੇ ਦਾ ਸੇਵਨ ਕਰਦੇ ਆ ਔਰ ਨਸ਼ੇ ਦਾ ਸੇਵਨ ਕਰਕੇ ਜਿਹੜਾ ਨਹਿਰ ਦੇ ਵਿੱਚੋਂ